बेहद स्वागत है जी सभी स्टूडेंट्स का। कनाडा का इस वक्त रुख क्या है, किन बातों का आपने ख्याल रखना है, अमरजीत सिंह कंवर ब्रॉडवे इमिग्रेशन सर्विसेज से हमारे साथ हैं। कंवर साहब, मैं चाहूंगा पूरी क्लैरिटी दें।
Study visa, ਚਾਹੇ ਉਹ ਕੈਨੇਡਾ ਦਾ ਹੈ, ਜਿੱਥੇ ਅੱਜ ਦੇ ਹਾਲਾਤ ਬਹੁਤ ਜ਼ਿਆਦਾ ਵਧੀਆ ਨਹੀਂ ਚੱਲ ਰਹੇ। ਸੋ ਅੱਜ ਦੇ ਸਮੇਂ 'ਚ ਕਿਹੜੀਆਂ ਚੀਜ਼ਾਂ ਦਾ ਤੁਹਾਨੂੰ ਧਿਆਨ ਰੱਖਣ ਦੀ ਲੋੜ ਪਊਗੀ ਕੈਨੇਡਾ ਦਾ ਅਗਰ ਤੁਸੀਂ visa ਹਾਸਲ ਕਰਨਾ ਚਾਹੁੰਦੇ ਹੋ? ਤਾਂ ਸਭ ਤੋਂ ਪਹਿਲਾਂ ਕੈਨੇਡਾ ਨੂੰ ਲੈ ਕੇ ਆਪਾਂ ਤੁਹਾਨੂੰ ਕਲੈਰਿਟੀ ਦਿੰਦੇ ਹਾਂ ਕਿ ਕੈਨੇਡਾ ਦੇ ਵਿੱਚ ਇਸ ਸਮੇਂ ਕੀ ਚੱਲ ਰਿਹਾ। ਕੈਨੇਡਾ, ਇੱਕ ਚੀਜ਼ ਤੁਹਾਨੂੰ ਸਮਝਣੀ ਪਊਗੀ ਕਿ ਜੋ ਕੈਨੇਡਾ 2023 ਤੱਕ ਸੀ, ਉਹ ਕੈਨੇਡਾ ਹੁਣ 2025 'ਚ ਵੀ ਨਹੀਂ ਹੈਗਾ, 27 'ਚ ਵੀ ਨਹੀਂ ਆਉਣਾ ਤੇ 29 'ਚ ਵੀ ਆਉਣ ਦੇ ਚਾਂਸ ਘੱਟ ਆ। ਹੁਣ ਕੈਨੇਡਾ ਨੇ ਇੱਕ ਫਿਕਸ ਪੈਟਰਨ ਫੜ ਲਿਆ, ਜਿਹੜਾ ਪੈਟਰਨ ਤਕਰੀਬਨ ਤਕਰੀਬਨ australia ਦਾ ਕਾਪੀ ਲੱਗ ਰਿਹਾ, ਜਿੱਥੇ ਬੱਚਿਆਂ ਨੂੰ ਵੀਜ਼ੇ ਜ਼ਿਆਦਾ ਤੋਂ ਜ਼ਿਆਦਾ ਸਿਰਫ ਯੂਨੀਵਰਸਿਟੀਆਂ 'ਚ ਦਿੱਤੇ ਜਾ ਰਹੇ ਨੇ ਔਰ ਉਹ ਵੀ ਸਿਰਫ ਪਬਲਿਕ ਯੂਨੀਵਰਸਿਟੀਆਂ 'ਚ ਦਿੱਤੇ ਜਾ ਰਹੇ ਨੇ, ਮਤਲਬ ਗਵਰਨਮੈਂਟ ਫੰਡਡ ਯੂਨੀਵਰਸਿਟੀਆਂ ਦੇ ਵਿੱਚ, ਸਰਕਾਰੀ ਯੂਨੀਵਰਸਿਟੀਆਂ ਦੇ ਵਿੱਚ। ਔਰ ਦਿੱਤੇ ਵੀ ਜਾ ਰਹੇ ਨੇ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਦੀ ਪਹਿਲੀ ਸ਼ਰਤ ਤੇ ਆ ਕਿ ਉਹਨਾਂ ਦਾ ਅਕੈਡਮਿਕ ਪ੍ਰੋਫਾਈਲ ਸਟਰੋਂਗ ਆ। ਅਕੈਡਮਿਕ ਪ੍ਰੋਫਾਈਲ ਮਤਲਬ ਉਹਨਾਂ ਦਾ ਪੜ੍ਹਾਈ ਲਿਖਾਈ ਵਾਲਾ ਹਿੱਸਾ। ਪਲੱਸ 2 ਕੀਤੀ ਹੈ ਤਾਂ ਈਚ ਸਬਜੈਕਟ 60 ਦਾ ਸਕੋਰ ਹੈਗਾ, ielts ਕੀਤੀ ਹੈ ਤਾਂ ਈਚ ਮੋਡਿਊਲ 6 ਦਾ ਸਕੋਰ ਹੈਗਾ, pte ਕੀਤੀ ਹੈ ਤੇ ਘੱਟੋ ਘੱਟ ਈਚ ਮੋਡਿਊਲ 59 ਦਾ ਸਕੋਰ ਹੈਗਾ, ਤੇ ਜੇ ਗ੍ਰੈਜੂਏਸ਼ਨ ਕੀਤੀ ਹੈ ਤਾਂ ਓਵਰਆਲ 60% ਨੇ। ਆਹ ਆ ਗੁੱਡ ਪ੍ਰੋਫਾਈਲ। ਸੋ ਇਹਨਾਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ ਔਰ ਇਹਨਾਂ ਨੂੰ ਦਿੱਤੀ ਜਾ ਰਹੀ ਹੈ ਸਰਕਾਰੀ ਯੂਨੀਵਰਸਿਟੀਆਂ ਦੇ ਵਿੱਚ। ਸਭ ਤੋਂ ਜ਼ਿਆਦਾ ਵੀਜ਼ੇ ਇੱਥੇ ਨੇ, 70 ਤੋਂ 80% ਇੱਥੇ ਵੀਜ਼ੇ ਦਾ success rate ਮਿਲਦਾ ਪਿਆ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਕੁਝ ਸ਼ਰਤਾਂ ਇਸ ਤੋਂ ਇਲਾਵਾ ਤੁਹਾਨੂੰ ਪੂਰੀਆਂ ਕਰਨੀਆਂ ਪੈਂਦੀਆਂ ਨੇ। 1 ਸਾਲ ਦਾ GIC, 1 ਸਾਲ ਦੀ fees, ਦੂਜੀ ਸਾਲ ਦੀ fees ਦੇ ਫੰਡ ਤੇ ਪਲੱਸ ਪਰਿਵਾਰ ਦੀ ਇਨਕਮ 10 ਤੋਂ 12 ਲੱਖ ਦੇ ਵਿੱਚ। ਇਹ ਸ਼ਰਤਾਂ ਤੁਸੀਂ ਨਾਲ ਪੂਰੀਆਂ ਕਰ ਦਿੰਦੇ ਹੋ, ਤਕਰੀਬਨ 100% ਵਰਗੇ ਤੁਸੀਂ ਚਾਂਸ ਆਪਣੇ ਵੀਜ਼ੇ ਤੇ ਬਣਾ ਲੈਂਦੇ ਹੋ। ਇਹਦੇ ਮੁਕਾਬਲੇ ਕਾਲਜਾਂ ਦੇ ਵਿੱਚ success rate ਇਸ ਸਮੇਂ 50% ਤੋਂ ਵੀ ਘੱਟ ਚੱਲ ਰਿਹਾ ਜਾਂ ਕਹਿ ਲਓ 50% ਚੱਲ ਰਿਹਾ ਦਿਲ ਰੱਖਣ ਲਈ, ਬਟ ਹਾਲਾਤ ਉੱਥੇ ਵਾਲੇ ਸੈਕਸ਼ਨ 'ਚ ਬਹੁਤੇ ਵਧੀਆ ਨਹੀਂ ਗੇ। ਪਰ ਅੱਜ ਵੀ ਸਮਝਦੇ ਨਾ ਸਮਝਦੇ ਹੋਏ ਲੋਕ, ਚਾਹੇ ਏਜੰਟਾਂ ਦੀਆਂ ਗੱਲਾਂ 'ਚ ਆ ਕੇ, ਚਾਹੇ ਯਾਰਾਂ ਦੋਸਤਾਂ ਦੀਆਂ ਸਲਾਹਾਂ 'ਚ ਆ ਕੇ, ਕਿਉਂਕਿ ਜਿਹੜੇ ਉੱਥੇ ਪੁਰਾਣੇ ਬੈਠੇ ਉਹ ਪੁਰਾਣੇ ਹੀ ਸਿਸਟਮ ਨਾਲ ਸੋਚੀ ਜਾਂਦੇ ਆ, ਉਹਨਾਂ ਨੂੰ ਨਵੇਂ ਦਾ ABC ਵੀ ਨਹੀਂ ਪਤਾ ਵੀ ਇੱਥੋਂ ਕਿੱਦਾਂ visa ਮਿਲ ਰਿਹਾ। ਪਰ ਚਲੋ ਇਹ ਤੁਹਾਡੀ ਮਰਜ਼ੀ ਆ, ਕੋਈ ਬੰਦਾ ਸਿੱਧਾ ਸਮਝਦਾ, ਕੋਈ ਠੋਕਰ ਖਾ ਕੇ ਸਮਝਦਾ। ਸੋ ਜਿਹੜੇ ਬੱਚੇ ਕਾਲਜਾਂ 'ਚ ਅਪਲਾਈ ਕਰ ਰਹੇ ਆ ਜੀ, ਬਹੁਤੇ ਉਹਨਾਂ 'ਚੋਂ ਰਿਫਿਊਜ਼ਲ ਦੇਖ ਰਹੇ ਆ। ਸੋ ਸਲਾਹ ਇਹੀ ਹੈ ਕਿ ਇਸ ਸਮੇਂ ਸਿਰਫ ਯੂਨੀਵਰਸਿਟੀਆਂ ਦਾ ਰੁਖ ਕੀਤਾ ਜਾਵੇ ਤੇ ਸਰਕਾਰੀ ਯੂਨੀਵਰਸਿਟੀਆਂ ਦਾ ਹੀ ਰੁਖ ਕੀਤਾ ਜਾਵੇ ਤੇ ਡਿਗਰੀ ਪ੍ਰੋਗਰਾਮ ਲਈ ਜਾਇਆ ਜਾਵੇ ਜੇ ਤੁਸੀਂ visa ਲੈਣਾ ਚਾਹੁੰਦੇ ਹੋ।
ਦੂਸਰੇ ਪਾਸੇ ਗੱਲ ਕਰੀਏ UK ਤੇ ਫਿਨਲੈਂਡ। UK, ਫਿਨਲੈਂਡ ਇਸ ਟਾਈਮ ਦੋ ਸ਼ਾਨਦਾਰ ਕੰਟਰੀਆਂ ਜਿਹੜੀਆਂ ਹਰ ਨਿਰਾਸ਼ ਹੋਏ ਬੱਚੇ ਨੂੰ ਕੁੱਛੜ ਚੁੱਕ ਰਹੀਆਂ ਨੇ, ਸੋ ਮਤਲਬ ਹੱਸ ਕੇ visa ਦੇ ਰਹੀਆਂ ਨੇ। UK ਦੇ ਵਿੱਚ ਵੀ ਤੁਸੀਂ with IELTS, without IELTS, gap ਦੇ ਨਾਲ visa ਲੈ ਸਕਦੇ ਹੋ। ਤੇ ਜੇ ਕਿਤੇ ਨਾ ਕਿਤੇ ਤੁਸੀਂ UK 'ਚ ਰਹਿ ਜਾਂਦੇ ਹੋ, ਕਿਉਂਕਿ ਥੋੜੀ ਜਿਹੀ ਸਖਤਾਈ ਤਾਂ ਉੱਥੇ ਵੀ ਹੈਗੀ ਹੈ, ਜਾਂ ਤੁਸੀਂ ਕੈਨੇਡਾ ਵਾਂਗੂ ਚਾਹੁੰਦੇ ਹੋ ਕਿ ਮੈਨੂੰ pr ਫਟਾਫਟ ਮਿਲ ਜੇ, ਫਿਰ ਉਹ ਦੂਸਰੀ ਕੰਟਰੀ ਜਿਹੜੀ ਤੁਹਾਨੂੰ 100% ਰਿਜ਼ਲਟ ਇਸ ਸਮੇਂ ਦੇ ਰਹੀ ਹੈ, ਉਹ ਹੈਗੀ ਹੈ ਫਿਨਲੈਂਡ। ਸੋ ਫਿਨਲੈਂਡ ਜੋ ਕਿ ਇੱਕ ਸ਼ੈਨਗਨ ਕੰਟਰੀ ਹੈ, ਬਟ ਯੂਰਪੀਅਨ ਕੰਟਰੀ ਹੋਣ ਦੇ ਵਿੱਚ ਵੀ ਇਹਦਾ ਇੱਕ ਬੜਾ ਵੱਡਾ ਫਾਇਦਾ ਹੈ ਕਿ ਇਹਦੇ ਵਿੱਚ ਇੰਗਲਿਸ਼ ਸਪੀਕਿੰਗ ਹੈ, ਕਿਉਂਕਿ ਜਿੰਨੀਆਂ ਵੀ ਤੁਸੀਂ ਯੂਰਪੀਅਨ ਕੰਟਰੀਆਂ 'ਚ ਜਾਂਦੇ ਹੋ, ਬੱਚੇ ਮੈਂ ਦੇਖ ਰਿਹਾ ਭੇਡ ਚਾਲ 'ਚ ਜਰਮਨੀ ਜਾਂਦੇ ਨੇ, ਜਾਂ ਤੁਸੀਂ ਕੋਈ ਕਹਿੰਦਾ ਮੈਂ ਫਰਾਂਸ ਜਾਣਾ ਜੀ, ਕੋਈ ਕਹਿੰਦਾ ਜੀ ਮੈਂ ਇਟਲੀ ਜਾਣਾ ਜੀ। ਮੈਂ ਤੁਹਾਨੂੰ ਦੱਸਾਂ, ਇਹਨਾਂ ਸਾਰੀਆਂ ਜਗ੍ਹਾ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਭਾਸ਼ਾ ਦਾ ਬੜਾ ਵੱਡਾ ਮਸਲਾ ਹੈ। ਲੈਂਗੁਏਜ ਨਹੀਂ ਆਉਂਦੀ ਤਾਂ ਬੱਚਾ ਉੱਥੇ ਜਾ ਕੇ ਬਹੁਤ ਕਸ਼ਟ ਝੱਲਦਾ। ਜਿਹੜੇ ਗਏ ਆ, ਉਹਨਾਂ ਨੂੰ ਇੱਕ ਵਾਰੀ ਪੁੱਛ ਕੇ ਫਿਰ ਹੀ ਜਾਇਓ। ਫਿਨਲੈਂਡ ਦੇ ਵਿੱਚ ਇਹ ਤੁਹਾਨੂੰ ਦਿੱਕਤ ਨਹੀਂ ਆ ਸਕਦੀ, ਕਿਉਂਕਿ ਫਿਨਲੈਂਡ ਇੱਕ ਨੋਰਡਿਕ ਕੰਟਰੀ ਹੈ। ਨੋਰਡਿਕ ਕੰਟਰੀ ਹੋਣ ਦੇ ਕਰਕੇ ਇੱਥੇ ਆਪਣੀ ਲੈਂਗੁਏਜ ਉਹਨਾਂ ਦੀ ਫਿਨ ਤਾਂ ਹੈਗੀ ਹੈਗੀ ਹੈ, ਬਟ ਇੱਥੇ ਇੰਗਲਿਸ਼ ਦਾ ਇੰਨਾ ਪ੍ਰਭਾਵ ਹੈ ਕਿ 70 ਤੋਂ 80% ਲੋਕ ਆਪਣੀ ਨਾਰਮਲ ਲਾਈਫ ਦੇ ਵਿੱਚ ਉੱਥੇ ਇੰਗਲਿਸ਼ ਬੋਲਦੇ ਨੇ। So it's like a normal English country ਵਾਂਗੂ ਤੁਸੀਂ ਉੱਥੇ ਫੀਲ ਕਰੋਗੇ। ਜਲਦੀ ਜੌਬਾਂ ਲੱਭਣ 'ਚ ਆਸਾਨੀ ਹੋਊਗੀ, ਜਲਦੀ ਕੰਮਕਾਰ 'ਚ ਸੈੱਟ ਹੋਣ 'ਚ ਹੋਊਗੀ, ਰਹਿਣ ਸਹਿਣ 'ਚ ਨਹੀਂ ਹੋਊਗੀ, ਕਿਉਂਕਿ ਇੰਗਲਿਸ਼ ਨਾ ਨਾ ਕਰਦੇ ਵੀ ਆਪਣੇ ਬੱਚਿਆਂ ਨੂੰ ਗੱਲਬਾਤ ਕਰਨੀ ਜੋਗੀ ਤਾਂ ਵਾਧੂ ਆਉਂਦੀ ਹੁੰਦੀ ਹੈ ਅੱਜ ਕੱਲ੍ਹ। ਸੋ ਆਹ ਫਾਇਦੇ ਨੇ ਫਿਨਲੈਂਡ ਦੇ। ਔਰ ਦੂਜਾ, 5 ਸਾਲਾਂ ਦੇ ਵਿੱਚ ਵਿੱਚ ਇਹ ਤੁਹਾਨੂੰ pr ਦੇ ਦਿੰਦਾ ਇੱਕ ਸਟੂਡੈਂਟ ਨੂੰ। ਸੋ ਸਟੂਡੈਂਟ ਉੱਥੇ ਪੜ੍ਹੇ, ਆਪਣਾ ਕੰਮ ਕਰੇ, ਵਰਕ ਪਰਮਿਟ ਲਵੇ, study ਕਰੇ, 5 ਸਾਲ ਲੀਗਲ ਤਰੀਕੇ ਪੂਰੇ ਕਰਦੇ, ਮਿਕਸ ਕਰਕੇ ਕਰਦੇ ਦੋਨਾਂ ਵੀਜ਼ਿਆਂ ਦਾ ਜਾਂ ਇੱਕੋ ਵੀਜ਼ੇ ਦੇ 5 ਸਾਲ ਪੂਰੇ ਕਰ ਲਏ, ਤਾਂ ਉਹ ਆਪਣਾ pr ਕਲੇਮ ਕਰ ਸਕਦਾ ਹੈ। ਔਰ pr ਲੈਣ ਲਈ ਤੁਹਾਨੂੰ ਲੋਕਲ ਲੈਂਗੁਏਜ ਵੀ ਸਿੱਖਣ ਦੀ ਲੋੜ ਨਹੀਂ ਹੈਗੀ ਫਿਨਲੈਂਡ ਦੇ ਵਿੱਚ। ਫਿਰ ਉਸ ਤੋਂ ਇਲਾਵਾ ਇੱਥੇ ਤੁਸੀਂ ਪਰਿਵਾਰ ਦੇ ਨਾਲ ਜਾ ਸਕਦੇ ਹੋ। ਪਲੱਸ 2 ਵਾਲਾ ਵੀ ਆਪਣੀ ਫੈਮਿਲੀ ਨਾਲ ਇੱਥੇ ਜਾ ਸਕਦਾ ਹੈ। ਗ੍ਰੈਜੂਏਸ਼ਨ ਵਾਲਾ ਤਾਂ UK ਵੀ ਜਾ ਸਕਦਾ ਹੈ ਫੈਮਿਲੀ ਦੇ ਨਾਲ, ਕੈਨੇਡਾ ਵੀ ਜਾ ਸਕਦਾ ਕੁਝ ਕੇਸਾਂ 'ਚ, ਬਟ ਇੱਕ ਫਿਨਲੈਂਡ ਐਸੀ ਕੰਟਰੀ ਹੈ ਇਸ ਸਮੇਂ ਜਿੱਥੇ ਪਲੱਸ 2 ਵਾਲਾ ਵੀ ਆਪਣੀ ਫੈਮਿਲੀ ਲੈ ਕੇ ਜਾ ਸਕਦਾ, ਔਰ ਗੈਪ ਇੱਥੇ 10-10, 12-12 ਸਾਲ ਦੇ ਆਰਾਮ ਨਾਲ ਅਸੈਪਟ ਹੋ ਜਾਂਦੇ ਨੇ। ਸੋ ਇਹ ਬਹੁਤ ਫਾਇਦੇ ਆ ਜਿਹੜਾ ਤੁਹਾਨੂੰ ਫਿਨਲੈਂਡ ਦੇ। ਯੂਐਸ ਦੇ ਵਿੱਚ ਜਿੰਨੀਆਂ ਵੀ ਹੁਣ ਸਖਤਾਈਆਂ ਹੋਈਆਂ, ਬਹੁਤ ਸਾਰੇ ਰੂਲਸ ਰੈਗੂਲੇਸ਼ਨ ਇੱਥੇ ਵੀ ਉੱਪਰ ਥੱਲੇ ਹੋਏ ਨੇ। ਇੱਕ ਸਮੇਂ ਯੂਐਸ ਨੇ ਵੀ ਬਹੁਤ visa ਵੰਡਿਆ, 2023 ਚ ਗੱਲ ਕਰੀਏ, 22 ਚ ਕਰੀਏ, ਬਟ ਹੁਣ ਇੱਥੇ ਵੀ ਜਿਹੜਾ visa ਆ, ਫਿਰ ਇੱਕ ਤਰੀਕੇ ਨਾਲ ਫਿਲਟਰਡ ਹੋ ਕੇ ਮਿਲ ਰਿਹਾ। ਔਰ ਇਹਦੇ ਵਿੱਚ ਹੁਣ ਇੱਕ ਹੋਰ ਇੰਪੋਰਟੈਂਟ ਚੀਜ਼ ਆ ਗਈ ਹੈ, ਜਿਹੜਾ ਤੁਸੀਂ ਪਿਛਲੇ ਦਿਨੀ ਸੁਣਿਆ ਹੋਣਾ, ਅਪਾਇੰਟਮੈਂਟਾਂ ਬੰਦ ਹੋਈਆਂ। ਉਹ ਅਪਾਇੰਟਮੈਂਟਾਂ ਇਸੇ ਲਈ ਬੰਦ ਕੀਤੀਆਂ ਗਈਆਂ ਨੇ ਕਿ ਹੁਣ ਉਹ ਇੱਕ ਸਿਸਟਮ ਬਣ ਰਿਹਾ ਐਮਬੈਸੀ ਦੇ ਵਿੱਚ ਤੁਹਾਡੇ ਸੋਸ਼ਲ ਮੀਡੀਆ ਅਕਾਊਂਟਸ ਨੂੰ ਚੈੱਕ ਕਰਨ ਦਾ। ਬਹੁਤ ਸਾਰੇ ਨਿਆਣੇ ਭੂਤਰੇ ਹੋਏ ਫੇਸਬੁੱਕ, YouTube, ਆਪਣੇ ਇੰਸਟਾਗ੍ਰਾਮ ਅਕਾਊਂਟਾਂ ਤੇ ਕੁਝ ਵੀ ਪਾਉਂਦੇ ਰਹਿੰਦੇ ਨੇ, ਕੁਝ ਵੀ ਸ਼ੇਅਰ ਕਰਦੇ ਰਹਿੰਦੇ ਨੇ। ਹੁਣ ਇਦਾਂ ਵੀਜ਼ੇ ਨਹੀਂ ਮਿਲਣੇ ਆ। ਹੁਣ ਇਹ ਵੀ ਚੀਜ਼ਾਂ ਦੱਸਣਗੀਆਂ ਕਿ ਤੁਹਾਡਾ ਇੰਟੈਂਸ਼ਨ ਕੀ ਹੈ, ਤੁਸੀਂ ਜ਼ਿੰਦਗੀ 'ਚ ਕਿੰਨੇ ਕੁ ਸੀਰੀਅਸ ਹੋ। ਖਾਸ ਕਰ ਜੇ ਇਹ ਚੀਜ਼ਾਂ ਕਿਸੇ ਪੋਲੀਟੀਕਲ ਚੀਜ਼ਾਂ ਨਾਲ ਰਿਲੇਟਡ ਹੋਣਗੀਆਂ ਜਿਹੜੀਆਂ ਅਮਰੀਕਾ ਨੂੰ ਪਸੰਦ ਨਹੀਂ, ਤਾਂ ਤੁਹਾਨੂੰ ਇਹਨਾਂ ਚੀਜ਼ਾਂ ਦੇ ਉੱਤੇ ਵੀ visa ਨਾ ਕਰ ਸਕਦੇ ਨੇ। ਸੋ ਆਪਣਾ ਸੋਸ਼ਲ ਮੀਡੀਆ, ਜਿਨ੍ਹਾਂ ਨੇ ਯੂਐਸ ਜਾਣਾ ਹੈ, ਭਾਵੇਂ ਟੂਰਿਸਟ ਵੀਜ਼ੇ ਤੇ, ਭਾਵੇਂ study ਵੀਜ਼ੇ ਤੇ, ਉਹ ਧਿਆਨ ਨਾਲ ਤੇ ਸੋਚ ਸਮਝ ਕੇ ਵਰਤਣ ਅੱਜ ਤੋਂ ਬਾਅਦ।
ਦੂਸਰੀ ਚੀਜ਼ ਅੱਗੇ ਜਿਹੜੀ ਹੈ Latwia. Latwia ਇੱਕ ਐਸੀ ਕੰਟਰੀ ਹੈ ਜੀ ਜਿੱਥੇ ਤੁਹਾਡਾ ਬਜਟ, ਜਿਹੜੇ ਲੋਕਾਂ ਦਾ ਘੱਟ ਬਜਟ ਹੈ, ਥੋੜੇ ਖਰਚੇ 'ਚ ਜਿਹੜੇ ਜਾਣਾ ਚਾਹੁੰਦੇ ਨੇ, ਉਹਨਾਂ ਲਈ ਇੱਕ ਸ਼ਾਨਦਾਰ ਕੰਟਰੀ ਹੈ। ਇੱਥੇ ਇੱਕ ਸਾਲ ਦਾ ਟੋਟਲ ਖਰਚਾ ਜਦੋਂ ਤੁਸੀਂ ਜਾਣਾ ਹੈ, ਉਹ ਕਿਤੇ ਨਾ ਕਿਤੇ 8 ਲੱਖ ਦੇ 9 ਲੱਖ ਦੇ ਵਿੱਚ ਵਿੱਚ ਸਿਮਟ ਸਕਦਾ ਹੈ। ਔਰ ਹਰ ਸਾਲ ਜਿਹੜੀ ਇੱਥੇ fees ਹੈ ਕਾਲਜ ਦੀ, ਉਹ 5000 ਯੂਨੀਵਰਸਿਟੀ ਦੀ, ਨਾਟ ਕਾਲਜ ਦੀ, ਇੱਥੇ ਯੂਨੀਵਰਸਿਟੀਆਂ ਨੇ। ਸੋ ਇੱਥੇ 5000 ਯੂਰੋ fees ਪੂਰੇ ਸਾਲ ਦੀ ਹੁੰਦੀ ਹੈ ਤਕਰੀਬਨ, ਕਈ ਕੇਸਾਂ 'ਚ 3500 ਵੀ ਹੈਗੀ ਹੈ। ਸੋ ਇਹ ਆਪਸ਼ਨਸ ਤੁਸੀਂ ਕਈ ਤਰ੍ਹਾਂ ਦੀਆਂ ਇੱਥੇ ਐਕਸਪਲੋਰ ਕਰ ਸਕਦੇ ਹੋ। ਜੇ ਤੁਹਾਡਾ ਬਜਟ ਘੱਟ ਹੈ ਤਾਂ ਤੁਸੀਂ Latwia ਨੂੰ ਇੱਕ ਆਪਸ਼ਨ ਬਣਾ ਸਕਦੇ ਹੋ। visa success rate ਵੀ 100% ਹੈ, ਵਿਦਆਊਟ ielts ਵੀ ਪੋਸੀਬਲ ਹੈ ਤੇ ਸਭ ਤੋਂ ਵੱਡੀ ਗੱਲ ਹੈ ਸ਼ੈਨਗਨ ਕੰਟਰੀ ਹੈ। ਸੋ ਇੱਕੋ ਵੀਜ਼ੇ ਦੇ ਵਿੱਚ ਤੁਹਾਡੇ ਕੋਲ ਹੋਰ 30 ਕੰਟਰੀਆਂ ਆ ਜਾਂਦੀਆਂ ਨੇ। ਕੱਲ ਨੂੰ ਤੁਸੀਂ ਜਰਮਨੀ, ਇਟਲੀ, ਫਰਾਂਸ, ਸਪੇਨ ਕਿਤੇ ਵੀ ਆਉਣਾ ਜਾਣਾ ਹੋਵੇ, ਤੁਹਾਨੂੰ ਕੋਈ visa, ਕੋਈ ਪਾਸ, ਕੋਈ ਲਾਇਸੈਂਸ ਕੁਝ ਨਹੀਂ ਚਾਹੀਦਾ। ਤੁਸੀਂ ਆਪਣੀ study ਤੋਂ ਵਿੱਚ ਕਦੀ ਵੀ ਹੌਲੀਡੇਜ਼ ਨੇ ਤਾਂ ਤੁਸੀਂ ਕਿਤੇ ਵੀ ਪੂਰੇ ਸ਼ੈਨਗਨ 'ਚ ਘੁੰਮਣ ਫਿਰਨ ਜਾ ਸਕਦੇ ਹੋ। ਸੋ ਬਹੁਤ ਸਾਰੇ ਫਾਇਦੇ ਇਮੀਗ੍ਰੇਸ਼ਨ ਦੇ ਵਿੱਚ, ਬਟ ਇਮੀਗ੍ਰੇਸ਼ਨ ਦਾ ਰੁਖ 2024 ਚ ਤੋਂ ਲੈ ਕੇ 25 ਤੱਕ ਲਗਾਤਾਰ ਬਦਲਿਆ। ਜਿੱਥੇ ਕੈਨੇਡਾ ਲੋਕਾਂ ਦੀ ਪਹਿਲੀ ਚੁਆਇਸ ਹੁੰਦੀ ਸੀ, ਹੁਣ ਉਹ UK ਤੇ ਫਿਨਲੈਂਡ ਨੂੰ ਪਹਿਲੀ ਚੁਆਇਸ ਬਣਾ ਰਹੇ ਨੇ ਲਗਾਤਾਰ। ਨੰਬਰ ਨੋਟ ਕਰ ਲਓ, 90238 90238 ਸਾਡਾ ਇੱਕ ਹੀ ਨੰਬਰ ਹੈ ਜਿੱਥੇ ਤੁਸੀਂ ਕਾਲ ਕਰ ਸਕਦੇ ਹੋ। ਮੈਂ ਵੀ ਆਨਸਰ ਕਰਾਂਗਾ, ਟੀਮ ਵੀ ਆਨਸਰ ਕਰੇਗੀ। ਔਰ ਪਲੱਸ ਮੈਂ ਦੱਸਦਾ ਕਿ ਸਾਡੇ ਜਿਹੜੇ ਆਫਿਸ ਨੇ ਉਹ ਪੰਜਾਬ ਦੇ ਵਿੱਚ ਤਕਰੀਬਨ 9 ਸ਼ਹਿਰਾਂ 'ਚ ਨੇ, ਉਸ ਤੋਂ ਇਲਾਵਾ ਜੰਮੂ ਹੈ, ਹਰਿਆਣੇ 3 ਸ਼ਹਿਰਾਂ 'ਚ ਨੇ, ਦਿੱਲੀ ਹੈ। ਸੋ ਤੁਸੀਂ ਬੇਫਿਕਰ ਹੋ ਕੇ ਟੀਮ ਨਾਲ ਜਿੱਥੋਂ ਵੀ ਹੋ ਨਿਸ਼ਚਿੰਤ ਹੋ ਕੇ ਕਨੈਕਟ ਕਰ ਸਕਦੇ ਹੋ। ਤੁਹਾਡੇ ਲਾਗੇ ਛਾਗੇ ਸਾਡਾ ਇੱਕ ਆਫਿਸ ਜ਼ਰੂਰ ਹੈਗਾ। ਸੋ ਟੀਮ ਨੂੰ ਮਿਲੋ, ਆਪਣੇ ਕੇਸਾਂ ਨੂੰ ਲੈ ਕੇ ਡਿਸਕਸ ਕਰੋ। ਤੇ ਇੱਕ ਵੱਡਾ ਫਾਇਦਾ ਮੈਂ ਤੁਹਾਨੂੰ ਦੱਸ ਦਿੰਦਾ ਕਿ ਤੁਸੀਂ ਹਰ ਕੇਸ ਇੱਥੇ ਪੈਕੇਜ 'ਚ ਅਪਲਾਈ ਕਰ ਸਕਦੇ ਹੋ, ਜਿੱਥੇ ਤੁਸੀਂ ਸਾਰੇ ਪੈਸੇ visa ਲੱਗਣ ਤੋਂ ਬਾਅਦ ਦੇਣੇ ਹੁੰਦੇ ਆ। ਸਾਡਾ ਮੇਨ ਮਕਸਦ ਹੀ visa ਆ ਬੱਚੇ ਲਈ। ਕਮਾਈ ਸਾਨੂੰ ਪਤਾ ਆਪੇ ਆ ਜਾਣੀ ਹੈ ਜਦੋਂ ਅਗਲੇ ਨੂੰ visa ਲੈ ਕੇ ਦੇਵਾਂਗੇ। ਸੋ ਇਹ ਵੱਡਾ ਫਾਇਦਾ ਤੁਸੀਂ ਬ੍ਰੌਡਵੇ ਦੀ ਟੀਮ ਨਾਲ ਜੁੜ ਕੇ ਲੈ ਸਕਦੇ ਹੋ ਔਰ ਆਪਣੀ ਟੀਮ ਨਾਲ ਕੰਟੈਕਟ ਕਰਕੇ ਆਪਣੇ ਕੇਸਿਸ ਨੂੰ ਅਪਲਾਈ ਕਰ ਸਕਦੇ ਹੋ।
बेहद शुक्रिया। अमरजीत सिंह कंवर हमारे साथ थे, ब्रॉडवे इमिग्रेशन सर्विसेज के एक्सपर्ट थे। ज़्यादा जानकारी के लिए आप 90238 90238 पर बात कर सकते हैं। आप ऑफिस विजिट कर सकते हैं। पूरी क्लैरिटी होने पर अपनी ज़िंदगी के फैसले करें। शुक्रिया।